ਮਨਾਂ ਨੂੰ ਕੀ ਕਰਨਾ ਆ? ਤਾਜ਼ਾ। ਬਾਈਬਲ ਆਪਣੇ ਆਪ ਨੂੰ ਤਾਜ਼ਾ ਹੋਣ ਦੇ ਲਈ ਕਹਿ ਰਹੀ ਹੈ। ਯਾਨੀ ਤਾਜ਼ਾ ਹੋਣ ਦਾ ਮਤਲਬ ਹੈ ਕਿ ਆਪਣੇ ਜੀਵਨ ਨੂੰ ਕੀ ਕਰਨਾ ਆ? ਬਦਲਣਾ ਹੈ। ਕੀ ਕਰਨਾ ਆ?
ਬਦਲਣਾ।
ਬਦਲਣਾ। ਆਪਣੇ ਖਿਆਲਾਂ ਨੂੰ ਬਦਲਣਾ ਹੈ, ਆਪਣੇ ਕੰਮਾਂ ਨੂੰ ਬਦਲਣਾ ਹੈ, ਆਪਣੇ ਰੱਬ ਦੇ ਪਿਆਰੇ ਉੱਠਣ ਬੈਠਣ ਚਾਲ ਚੱਲਣ ਨੂੰ ਬਾਈਬਲ ਦੱਸਦੀ ਹੈ ਕਿ ਕੀ ਕਰਨਾ ਸੀ? ਬਦਲਣਾ ਹੈ। ਇਸ ਸੰਸਾਰ ਦੇ ਲੋਕਾਂ ਵਰਗੇ ਤੁਸੀਂ ਆਪਣੇ ਆਪ ਨੂੰ ਨਾ ਬਣਾਓ। ਇਹ ਪਰਮੇਸ਼ਵਰ ਦੀ ਯੋਜਨਾ ਹੈ ਤੁਹਾਡੇ ਲਈ, ਹਰ ਇੱਕ ਇਨਸਾਨ ਦੇ ਲਈ, ਕਿ ਅਗਰ ਤੁਸੀਂ ਭਗਤੀ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਆਤਮਿਕ ਜੀਵਨ ਦੇ ਵਿੱਚ ਵਧਣਾ ਚਾਹੁੰਦੇ ਹੋ, ਅਗਰ ਤੁਸੀਂ ਧਾਰਮਿਕਤਾ ਦੇ ਵਿੱਚ ਵਧਣਾ ਚਾਹੁੰਦੇ ਹੋ, ਤੇ ਸਭ ਤੋਂ ਪਹਿਲਾਂ ਤੁਸੀਂ ਇਹ ਕੰਮ ਕਰਨਾ ਹੈ ਕਿ ਆਪਣੇ ਸੁਭਾਅ ਨੂੰ ਬਦਲਣਾ ਹੈ, ਆਪਣੇ ਕੰਮਾਂ ਨੂੰ ਬਦਲਣਾ ਹੈ, ਆਪਣੇ ਚਾਲ ਚੱਲਣ ਨੂੰ ਬਦਲਣਾ ਹੈ, ਆਪਣੇ ਹਰ ਇੱਕ ਉਸ ਆਦਤ ਨੂੰ ਬਦਲਣਾ ਹੈ ਜੋ ਪਰਮੇਸ਼ਰ ਨੂੰ ਪਸੰਦ। ਹਾਲੇਲੂਇਆ।
ਹਾਲੇਲੂਇਆ।
ਉਸ ਆਦਤ ਨੂੰ ਬਦਲਣਾ ਹੈ ਜਿਹੜੀ ਤੁਹਾਨੂੰ ਪਸੰਦ ਆ ਪਰ ਪਰਮੇਸ਼ਰ ਨੂੰ ਪਸੰਦ ਨਹੀਂ। ਜਾਣੀ ਉਹਨਾਂ ਕੰਮਾਂ ਤੋਂ, ਉਹਨਾਂ ਚੀਜ਼ਾਂ ਤੋਂ, ਉਹਨਾਂ ਗੱਲਾਂ ਤੋਂ ਆਪਣੇ ਆਪ ਨੂੰ ਖਾਲੀ ਕਰਨਾ ਹੈ। ਰੱਬ ਦੇ ਪਿਆਰਿਓ, ਜਦ ਤੱਕ ਇੱਕ ਬਰਤਨ ਜਿਹੜਾ ਆ ਉਹ ਕਿਸੇ ਵਸਤੂ ਦੇ ਨਾਲ ਭਰਿਆ ਰਹੇਗਾ, ਉਹ ਭਾਂਡਾ ਜਿਹੜਾ ਆ ਕਿਸੇ ਵਸਤੂ ਦੇ ਨਾਲ ਭਰਿਆ ਰਹੇਗਾ, ਤਦ ਤੱਕ ਨਵੀਂ ਚੀਜ਼, ਨਵੀਂ ਵਸਤੂ ਉਹਦੇ ਵਿੱਚ ਪੈ ਨਹੀਂ ਸਕਦੀ। ਤੇ ਬਾਈਬਲ ਦੱਸਦੀ ਹੈ ਕਿ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਜੀਵਨ ਜਿਹੜਾ ਬਦਲਣਾ ਪਵੇਗਾ, ਆਪਣੇ ਖਿਆਲ ਬਦਲਣੇ ਪੈਣਗੇ। ਬੋਲ ਹਾਲੇਲੂਇਆ। ਪੜਾਂਗੇ ਅਸੀਂ ਜਲਦੀ ਜਲਦੀ।
ਆਪਣੇ ਆਪ ਨੂੰ ਇਸ ਦੁਨੀਆ ਦੇ ਲੋਕਾਂ ਵਰਗਾ ਨਾ ਬਣਾਓ,
ਆਪਣੇ ਆਪ ਨੂੰ ਇਸ ਦੁਨੀਆ ਦੇ ਲੋਕਾਂ ਵਰਗਾ ਨਾ ਬਣਾਓ,
ਪਰ ਆਪਣੇ ਮਨਾਂ ਨੂੰ ਤਾਜ਼ਾ ਕਰੋ।
ਆਪਣੇ ਮਨਾਂ ਨੂੰ ਕੀ ਕਰਨਾ ਆ? ਤਾਜ਼ਾ ਕਰਨਾ ਆ, ਨਵੇਂ ਕਰਨਾ ਆਪਣੇ ਮਨਾਂ ਨੂੰ।
ਤਾਜ਼ਾ।
ਪਹਿਲਾ ਮਨ ਬਦਲਣਾ ਹੈ, ਪਹਿਲੇ ਖਿਆਲ ਬਦਲਣੇ ਰੱਬ ਦੇ ਪਿਆਰਿਓ, ਆਪਣੇ ਮਨਾਂ ਨੂੰ ਤਾਜ਼ਾ ਕਰੋ। ਹਾਂਜੀ, ਅੱਗੇ।
ਅਤੇ ਇੱਕ ਨਵੇਂ ਢੰਗ ਨਾਲ ਸੋਚੋ,
ਇੱਕ ਨਵੇਂ ਢੰਗ ਦੇ ਨਾਲ ਸੋਚੋ
ਤਾਂ ਜੋ ਤੁਸੀਂ ਪਛਾਣ ਸਕੋ
ਤਾਂ ਜੋ ਤੁਸੀਂ ਪਛਾਣ ਸਕੋ
ਅਤੇ ਪਰਮੇਸ਼ਰ ਦੀ ਇੱਛਾ ਕਬੂਲ ਕਰ ਸਕੋ।
ਪਰਮੇਸ਼ਵਰ ਦੀ ਇੱਛਾ ਨੂੰ ਫਿਰ ਤੁਸੀਂ ਕਬੂਲ ਕਰ ਸਕੋ। ਇੱਕ ਨਵੇਂ ਢੰਗ ਦੇ ਨਾਲ ਸੋਚਣਾ ਰੱਬ ਦੇ ਪਿਆਰਿਓ। ਉਹ ਪਹਿਲਾ ਤਰੀਕਾ, ਉਹ ਪਹਿਲਾ ਢੰਗ ਜਿਹੜਾ ਤੁਹਾਡੇ ਜੀਵਨ ਦੇ ਵਿੱਚ ਸੀ, ਜਿਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਚੱਲਦੇ ਸੀ, ਬਾਈਬਲ ਅੱਜ ਦੱਸਦੀ ਹੈ ਕਿ ਤੁਸ ਤੁਹਾਨੂੰ ਉਹ ਢੰਗ ਤੇ ਉਹ ਤਰੀਕਾ ਜਿਹੜਾ ਆ ਆਪਣੇ ਜੀਵਨ ਦਾ ਬਦਲਣਾ ਪੈਣਾ ਆ।
ਉਹ ਗੱਲਾਂ, ਉਹ ਚੀਜ਼ਾਂ, ਉਹ ਵਸਤਾਂ ਆਪਣੇ ਜੀਵਨ ਚੋਂ, ਉਹ ਤਰੀਕੇ ਜਿਹੜੇ ਆ, ਜਿਸ ਤਰੀਕਿਆਂ ਦੇ ਨਾਲ ਤੁਸੀਂ ਆਪਣੀ ਇੱਛਾ, ਆਪਣੀ ਮਰਜ਼ੀ ਦੇ ਨਾਲ ਚੱਲਦੇ ਸੀ, ਉਹ ਤਰੀਕੇ, ਉਹ ਢੰਗ ਜਿਹੜੇ ਆ ਤੁਹਾਨੂੰ ਆਪਣੇ ਜੀਵਨ ਦੇ ਵਿੱਚੋਂ ਦੂਰ ਕਰਨੇ ਪੈਣੇ, ਤਦ ਖਾਲੀ ਹੋ ਸਕਦੇ ਰੱਬ ਦੇ ਪਿਆਰਿਓ। ਅਗਰ ਉਹ ਢੰਗ, ਉਹ ਤਰੀਕੇ, ਅਗਰ ਉਹ ਤੁਹਾਡੇ ਆਪਣੇ ਸੋਚ ਦੇ ਮੁਤਾਬਕ ਜਿਹੜਾ ਜੀਵਨ ਚੱਲ ਰਿਹਾ ਆ ਜਾਂ ਚੱਲ ਰਿਹਾ ਸੀ, ਉਸ ਨੂੰ ਕੀ ਕਰਨਾ ਆ? ਬਦਲਣਾ ਹੈ। ਨਵੀਂ ਸੋਚ ਸੋਚੋ, ਬਾਈਬਲ ਕਹਿੰਦੀ ਆ ਨਵਾਂ ਸੋਚਣਾ ਆ। ਕੀ ਕਰਨਾ ਆ? ਨਵਾਂ ਸੋਚਣਾ। ਰੱਬ ਦੇ ਪਿਆਰੇ, ਪੜਾਂਗੇ ਅੱਗੇ।
ਤੁਸੀਂ ਜਾਣਨ ਯੋਗ ਹੋਵੋਗੇ ਕਿ ਕਿਹੜੀਆਂ ਗੱਲਾਂ ਚੰਗੀਆਂ ਹਨ
ਤੁਸੀਂ ਫਿਰ ਜਾਣੋਗੇ ਕਿ ਕਿਹੜੀਆਂ ਗੱਲਾਂ ਚੰਗੀਆਂ ਹਨ
ਅਤੇ ਪਰਮੇਸ਼ਰ ਨੂੰ ਪ੍ਰਸੰਨ ਕਰਦੀਆਂ ਹਨ
ਅਤੇ ਪਰਮੇਸ਼ਵਰ ਕਰਦੀਆਂ, ਪ੍ਰਸੰਨ ਕਰਦੀਆਂ ਆ,
ਅਤੇ ਕਿਹੜੀਆਂ ਗੱਲਾਂ ਸਹੀ ਹਨ।
ਕਿਹੜੀਆਂ ਗੱਲਾਂ ਤੁਹਾਡੇ ਜੀਵਨ ਦੇ ਵਿੱਚ ਸਹੀ ਹਨ। ਬੋਲ ਹਾਲੇਲੂਇਆ।
ਹਾਲੇਲੂਇਆ।
ਕਿਹੜੀਆਂ ਗੱਲਾਂ ਤੁਹਾਡੇ ਜੀਵਨ ਦੇ ਵਿੱਚ ਸਹੀ ਆ, ਕਿਹੜੀਆਂ ਗੱਲਾਂ ਤੁਹਾਡੇ ਜੀਵਨ ਦੇ ਵਿੱਚ ਚੰਗੀਆਂ ਆ, ਕਿਹੜੀਆਂ ਗੱਲਾਂ ਤੁਹਾਡੇ ਜੀਵਨ ਨੂੰ ਤਰੱਕੀ ਵੱਲ, ਆਤਮਿਕ ਜੀਵਨ ਵੱਲ ਔਰ ਰੱਬ ਦੇ ਪਿਆਰਿਓ ਧਾਰਮਿਕਤਾ ਵੱਲ ਲੈ ਕੇ ਜਾਂਦੀਆਂ ਹਨ, ਉਹ ਤਦ ਤੁਸੀਂ ਪਛਾਣ ਸਕੋਗੇ, ਤਦ ਤੁਸੀਂ ਦੇਖ ਸਕੋਗੇ, ਤਦ ਤੁਸੀਂ ਰੱਬ ਦੇ ਪਿਆਰਿਓ ਉਸ ਨੂੰ ਅਪਣਾ ਸਕੋਗੇ। ਉਸ ਤੋਂ ਪਹਿਲਾਂ ਤੁਹਾਨੂੰ ਆਪਣਾ ਜੀਵਨ ਜਿਹੜਾ ਬਦਲਣਾ ਪੈਣਾ ਹੈ। ਉਸ ਤੋਂ ਪਹਿਲਾਂ ਤੁਹਾਨੂੰ ਆਪਣਾ ਜੀਵਨ ਜਿਹੜਾ ਆ ਉਹ ਖਾਲੀ ਕਰਨਾ ਪੈਣਾ। ਰੱਬ ਦੇ ਪਿਆਰਿਓ, ਆਪਣੇ ਆਪ ਨੂੰ ਕੀ ਕਰਨਾ ਆ? ਖਾਲੀ ਕਰਨਾ ਆ। ਬੋਲ ਹਾਲੇਲੂਇਆ, ਬੋਲ ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਬਾਈਬਲ ਦੇ ਵਿੱਚ ਰੱਬ ਦੇ ਪਿਆਰਿਓ ਜਦੋਂ ਅਸੀਂ ਜੱਕੀ ਨੂੰ ਦੇਖਦੇ ਹਾਂ, ਆਓ ਪੜਾਂਗੇ ਅਸੀਂ ਲੂਕਾ ਦੀ ਅੰਜੀਲ ਉੱਨੀ ਅਧਿਆਏ ਉਹਦੀ ਇੱਕ ਆਇਤ ਤੋਂ ਅਸੀਂ ਪੜਾਂਗੇ। ਲੂਕਾ ਦੀ ਅੰਜੀਲ ਉੱਨੀ ਅਧਿਆਏ ਉਹਦੀ ਇੱਕ ਆਇਤ ਤੋਂ ਦੇਖਾਂਗੇ। ਜ਼ੱਕੀ ਦਾ ਜੀਵਨ ਜਿਹੜਾ ਆ ਰੱਬ ਦੇ ਪਿਆਰਿਓ ਉਹ ਸਹੀ ਨਹੀਂ ਸੀ। ਜ਼ੱਕੀ ਦਾ ਜੀਵਨ ਰੱਬ ਦੇ ਪਿਆਰਿਓ ਝੂਠ ਬੋਲਣ ਵਾਲਾ ਸੀ। ਜ਼ੱਕੀ ਦਾ ਜੀਵਨ ਇਨਸਾਨਾਂ ਨੂੰ ਧੋਖਾ ਦੇਣ ਵਾਲਾ ਸੀ। ਜ਼ੱਕੀ ਦਾ ਜੀਵਨ ਜਿਹੜਾ ਰੱਬ ਦੇ ਪਿਆਰਿਓ ਬਦੀ ਤੇ ਬਦਕਾਰੀਆਂ ਵਾਲਾ ਸੀ। ਜ਼ੱਕੀ ਦਾ ਜਿਹੜਾ ਜੀਵਨ ਸੀ ਰੱਬ ਦੇ ਪਿਆਰਿਓ ਉਹ ਪਰਮੇਸ਼ਵਰ ਦੇ ਨਾਲ ਸਹੀ ਨਹੀਂ ਸੀਗਾ। ਪਰਮੇਸ਼ਵਰ ਦੇ ਨਾਲ ਰੱਬ ਦੇ ਪਿਆਰਿਓ ਉਹਦਾ ਜੀਵਨ ਜਿਹੜਾ ਆ ਉਹ ਬਰਾਬਰ ਨਹੀਂ ਸੀ ਚੱਲਦਾ। ਬੋਲ ਹਾਲੇਲੂਇਆ, ਬੋਲ ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਜ਼ੱਕੀ ਪਰਮੇਸ਼ਵਰ ਨਾਲ ਬਰਾਬਰ ਨਹੀਂ ਸੀ ਚੱਲਦਾ, ਬਲਕਿ ਉਹ ਆਪਣੇ ਤਰੀਕੇ ਦੇ ਨਾਲ ਜੀਵਨ ਨੂੰ ਬਤੀਤ ਕਰ ਰਿਹਾ ਸੀ। ਜਿਵੇਂ ਜੱਕੀ ਨੂੰ ਚੰਗਾ ਲੱਗਦਾ ਸੀਗਾ, ਰੱਬ ਦੇ ਪਿਆਰੇ, ਉਸੇ ਤਰ੍ਹਾਂ ਉਹ ਆਪਣੇ ਜੀਵਨ ਨੂੰ, ਰੱਬ ਦੇ ਪਿਆਰੇ, ਦੁਨੀਆ ਦੇ ਵਿੱਚ ਵੀ, ਧਾਰਮਿਕਤਾ ਤੌਰ ਤੇ ਵੀ, ਆਤਮਿਕ ਤੌਰ ਤੇ ਵੀ, ਰੱਬ ਦੇ ਪਿਆਰਿਓ, ਆਪਣੇ ਜੀਵਨ ਨੂੰ ਬਤੀਤ ਕਰ ਰਿਹਾ ਸੀਗਾ। ਉੱਨੀ ਅਧਿਆਏ, ਲੂਕਾ ਉੱਨੀ ਅਧਿਆਏ, ਉਹਦੀ ਇੱਕ ਆਇਤ ਆਪਾਂ ਪੜਾਂਗੇ।
ਉਹ ਯਰੀਹੋ ਦੇ ਅੰਦਰ ਜਾ ਕੇ
ਉਹ ਯਰੀਹੋ ਦੇ ਅੰਦਰ ਜਾ ਕੇ
ਜਾ ਕੇ ਵਿੱਚੋਂ ਦੀ ਲੰਘ ਰਿਹਾ ਸੀ।
ਜਦੋਂ ਪ੍ਰਭੂ ਯਿਸੂ ਮਸੀਹ ਯਰੀਹੋ ਦੇ ਵਿੱਚੋਂ ਦੀ ਲੰਘ ਰਿਹਾ ਸੀ, ਹਾਂਜੀ,
ਔਰ ਵੇਖੋ, ਜ਼ੱਕੀ ਨਾਂ ਦਾ ਇੱਕ ਪੁਰਖ ਸੀ,
ਜੱਕੀ ਨਾਮ ਦਾ ਇੱਕ ਉਸ ਏਰੀਏ ਦੇ ਵਿੱਚ ਇਨਸਾਨ ਸੀ, ਮਨੁੱਖ ਸੀ, ਹਾਂਜੀ,
ਜਿਹੜਾ ਮਸੂਲੀਆਂ ਦਾ ਸਰਦਾਰ ਅਤੇ ਧਨਵਾਨ ਸੀ।
ਜਿਹੜਾ ਮਸੂਲੀਆਂ ਦਾ, ਜਾਣੀ ਚੁੰਗੀ ਲੈਣ ਵਾਲਿਆਂ ਦਾ ਸਰਦਾਰ ਸੀ। ਤੇ ਦੂਸਰੀ ਗੱਲ ਇਹ ਸੀ ਕਿ ਉਹ ਜੱਕੀ ਜਿਹੜਾ ਆ ਬਹੁਤ ਧਨੀ ਸੀ, ਧਨਵਾਨ ਸੀ। ਬੋਲ ਹਾਲੇਲੂਇਆ।
ਹਾਲੇਲੂਇਆ।
ਉਹ ਮਸੂਲੀਆਂ ਦਾ, ਚੁੰਗੀ ਲੈਣ ਵਾਲਿਆਂ ਦਾ, ਰੱਬ ਦੇ ਪਿਆਰਿਓ, ਕੀ ਸੀਗਾ? ਸਰਦਾਰ ਸੀਗਾ, ਮੋਤਬਰ ਸੀਗਾ। ਔਰ ਦੂਸਰੀ ਗੱਲ ਇਹ ਹੈ ਕਿ ਜੱਕੀ ਅਮੀਰ ਇਨਸਾਨ ਸੀਗਾ, ਧਨੀ ਸੀਗਾ, ਧਨਵਾਨ ਸੀ। ਰੱਬ ਦੇ ਪਿਆਰਿਓ, ਪੜਾਂਗੇ ਅੱਗੇ।
ਅਤੇ ਉਸਨੇ ਯੀਸੂ ਨੂੰ ਵੇਖਣ ਦਾ ਯਤਨ ਕੀਤਾ।
ਜਦੋਂ ਯਿਸੂ ਮਸੀਹ ਯਰੀਹੋ ਵਿੱਚੋਂ ਦੀ ਲੰਘ ਰਿਹਾ ਸੀਗਾ ਤੇ ਬਾਈਬਲ ਦੱਸਦੀ ਹੈ ਯੱਕੀ ਦੇ ਮਨ ਦੇ ਵਿੱਚ ਆਇਆ, ਯੱਕੀ ਦੇ, ਰੱਬ ਦੇ ਪਿਆਰਿਓ, ਉਹਦੇ ਮਨ ਨੂੰ ਇੱਕ ਤੜਫ ਲੱਗੀ, ਉਹ ਯਿਸੂ ਮਸੀਹ ਨੂੰ ਦੇਖਣਾ ਚਾਹੁੰਦਾ ਸੀਗਾ। ਧਿਆਨ ਨਾਲ ਸੁਣਨਾ ਰੱਬ ਦੇ ਪਿਆਰਿਓ, ਜੱਕੀ ਚੁੰਗੀ ਲੈਣ ਵਾਲਾ ਸੀ, ਜੱਕੀ ਆਪਣੇ ਸੁਭਾਅ ਤੋਂ ਚੰਗਾ ਨਹੀਂ ਸੀ, ਜੱਕੀ ਜਿਹੜਾ ਆ, ਰੱਬ ਦੇ ਪਿਆਰਿਓ, ਪਰਮੇਸ਼ਵਰ ਦੇ ਅਨੁਸਾਰ ਨਹੀਂ ਸੀ ਚੱਲਦਾ। ਤੇ ਬਾਈਬਲ ਦੱਸਦੀ ਆ ਜਦੋਂ ਯਿਸੂ ਮਸੀਹ ਯਰੀਹੋ ਵਿੱਚੋਂ ਦੀ ਲੰਘ ਰਿਹਾ ਸੀਗਾ ਤੇ ਜੱਕੀ ਦਾ ਮਨ ਯਿਸੂ ਮਸੀਹ ਲਈ ਕੀ ਹੋਇਆ? ਤੜਫਿਆ।